ਇਸ ਦੇ ਵਿੱਚ ਭਾਰਤ ਦੀ ਧਾਰਮਿਕ ਆਜ਼ਾਦੀ ਤੇ ਗੱਲ ਛਿੜੀ। ਰਾਹੁਲ ਗਾਂਧੀ ਦਾ ਪੀਐਮ ਮੋਦੀ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਕਿਹਾ ਕਿ ਕੀ ਦਸਤਾਰ ਸਜਾਉਣ, ਕੜਾ ਪਾਉਣ ਦੀ ਇਜਾਜ਼ਤ ਹੈ? ਇਹ ਲੋਕ ਭਾਰਤ ਨੂੰ ਨਹੀਂ ਸਮਝਦੇ। ਰਾਹੁਲ ਗਾਂਧੀ ਦੇ ਵੱਲੋਂ ਕਿਹਾ ਗਿਆ, ਭਾਰਤ ਦੇ ਵਿੱਚ ਇਸ ਗੱਲ ਦੀ ਲੜਾਈ ਕਿ ਕੀ ਸਿੱਖਾਂ ਨੂੰ ਦਸਤਾਰ ਸਜਾਉਣ ਦੀ ਇਜਾਜ਼ਤ ਮਿਲੇਗੀ, ਕਿ ਭਾਰਤ ਦੇ ਵਿੱਚ ਸਿੱਖਾਂ ਨੂੰ ਕੜਾ ਪਾਉਣ ਦੀ ਇਜਾਜ਼ਤ ਮਿਲੇਗੀ, ਕਿ ਸਿੱਖ ਗੁਰਦੁਆਰੇ ਜਾ ਸਕਣਗੇ। ਤੇ ਇਹ ਲੜਾਈ ਸਿਰਫ ਸਿੱਖਾਂ ਦੀ ਨਹੀਂ, ਬਲਕਿ ਇਹ ਲੜਾਈ ਪੂਰੇ ਧਰਮਾਂ ਦੀ ਹੈ।
Not about politics. That is superficial. What is your name? Brother, yeah, with the turban. What is your name?
Bhalinder Singh.
Balinder Singh. The fight is about whether he, as a Sikh, is going to be allowed to wear his turban in India. Or he as a Sikh is going to be allowed to wear a kara in India. Or he as a Sikh is going to be able to go to a Gurdwara. That's what the fight is about. And not just for him. For all.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਬਰ ਆਈ ਹੈ ਜਿਹੜੀ ਖਬਰ ਬੜੀ ਹੈਰਾਨੀ ਦਾ ਪ੍ਰਗਟਾਵਾ ਕਰਦੀ ਹੈ ਤੇ ਬਹੁਤ ਜ਼ਿਆਦਾ ਚਰਚਾ 'ਚ ਹੈ। ਅਮਰੀਕਾ ਦੇ ਵਿੱਚ ਗਏ ਨੇ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ। ਉੱਥੇ ਸਟੇਜ ਤੋਂ ਉਹਨਾਂ ਨੇ ਇਸ ਗੱਲ ਦੀ ਫਿਕਰਮੰਦੀ ਜ਼ਾਹਰ ਕੀਤੀ ਹੈ ਕਿ ਕੜਾ ਸਿੱਖ ਪਾ ਸਕਣਗੇ, ਗੁਰਦੁਆਰੇ ਸਾਹਿਬ ਸਿੱਖ ਜਾ ਸਕਣਗੇ, ਉਹਨਾਂ ਦੀ ਪਗੜੀ ਜਿਹੜੀ ਉਹ ਸਿੱਖ ਬੰਨ੍ਹ ਸਕਣਗੇ। ਗੱਲ ਬੜੀ ਅੱਛੀ ਆ, ਸਾਡੇ ਮਨ ਨੂੰ ਬੜੀ ਲੱਗਦੀ ਆ, ਪਰ ਹਾਲਾਤ ਇਹ ਹੈ ਕਿ ਇਹ ਜਿਹੜੇ ਜਿਹੜਾ ਬਿਆਨ ਹੈ ਰਾਹੁਲ ਗਾਂਧੀ ਦਾ, ਇੱਕ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਆਪਣੇ ਵਿਰੋਧੀਆਂ ਨੂੰ ਪਟਕਣੀ ਦੇਣ ਦਾ ਬਿਆਨ ਹੈ ਜਾਂ ਸਿੱਖਾਂ ਦੇ ਪ੍ਰਤੀ ਹਮਦਰਦੀ ਦਾ ਇਜ਼ਹਾਰ ਹੈ? ਕੀ ਸਿੱਖਾਂ ਦੇ ਪ੍ਰਤੀ ਹਮਦਰਦੀ ਜਿਹੜੀ ਹੈ ਉਹ ਜਦੋਂ ਇਹਨਾਂ ਦੇ ਬਾਪ ਨੇ ਇਹ ਗੱਲ ਕਹੀ ਸੀ ਕਿ ਬੜਾ ਦਰਖਤ ਗਿਰਤਾ ਹੈ, ਧਰਤੀ ਹਿਲਦੀ ਹੈ, ਜਿਹੜੀ ਦਸਤਾਰ ਦੀ ਗੱਲ ਕਰ ਰਹੇ ਨੇ, ਉਹਦੇ ਸਤਿਕਾਰ ਦੀ ਗੱਲ ਕਰ ਰਹੇ ਨੇ, ਉਹ ਦਸਤਾਰਾਂ ਉਛਾਲੀਆਂ ਗਈਆਂ, ਉਹ ਗਲਾਂ 'ਚ ਟਾਇਰ ਪਾਏ ਗਏ। ਬਹੁਤ ਵੱਡੀ ਇੱਕ ਵਿਧਵਾਵਾਂ ਦੀ ਬਸਤੀ ਇਹਨਾਂ ਦੇ ਘਰ ਤੋਂ ਕੁਝ ਕਿਲੋਮੀਟਰ ਦੂਰ ਹੈ, ਪਰ ਉੱਥੇ ਨਹੀਂ ਜਾਂਦੇ। ਤਾਂ ਅੱਜ ਕੜੇ ਦੀ ਗੱਲ ਕਰਦੇ ਨੇ, ਅੱਜ ਗੁਰਦੁਆਰਾ ਸਾਹਿਬਾਨ ਦੀ ਗੱਲ ਕਰਦੇ ਨੇ। ਇਹ ਗੱਲ ਜਿਹੜੀ ਹੈ ਬੜੀ ਵੱਡਾ ਇੱਕ ਸਵਾਲ ਬਣ ਗਿਆ। ਲੋਕ ਇਸ ਗੱਲ ਦਾ ਸਵਾਲ ਪੁੱਛਦੇ ਨੇ ਕਿ ਕੀ ਰਾਹੁਲ ਜੀ ਤੁਸੀਂ ਸਿੱਖਾਂ ਦੇ ਪ੍ਰਤੀ ਇੰਨੇ ਸੁਹਿਰਦ ਹੋ ਜਾਂ ਤੁਸੀਂ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਆਪਣੇ ਵਿਰੋਧੀਆਂ ਨੂੰ ਪਟਕਣੀ ਦੇਣ ਲਈ ਇਹ ਸਾਰਾ ਗੱਲ ਕਰ ਰਹੇ ਹੋ ਕਿਉਂਕਿ ਤੁਸੀਂ ਅਮਰੀਕਾ 'ਚ ਬੈਠੇ ਹੋ? ਪਰ ਇਹਦੇ ਨਾਲ ਜਿਹੜੀ ਆਲੋਚਨਾ ਭਾਰਤੀ ਜਨਤਾ ਪਾਰਟੀ ਬੜੀਆਂ ਕੱਛਾਂ ਵਜਾ ਕੇ ਕਰ ਰਹੀ ਆ, ਉਸ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਕਿ ਉਹ ਗੁਰਦੁਆਰਾ ਨੂੰ ਨਸੂਰ ਕਹਿ ਰਹੇ ਨੇ, ਵੱਡੀਆਂ ਰੈਲੀਆਂ ਦੇ ਵਿੱਚ, ਚੋਣ ਦੀਆਂ ਰੈਲੀਆਂ ਵਿੱਚ ਇਹ ਗੱਲ ਬੋਲੀ ਜਾਂਦੀ ਹੈ। ਗੁਰਦੁਆਰੇ ਕਮੇਟੀਆਂ ਨੂੰ ਭੰਗ ਕੀਤਾ ਜਾਂਦਾ, ਹਜੂਰ ਸਾਹਿਬ ਦੀ ਕਮੇਟੀ ਤੇ ਕਾਬਜ ਹੋਇਆ ਜਾਂਦਾ। ਇਹ ਸਾਰੀਆਂ ਜਿਹੜੀਆਂ ਜਿਹੜੇ ਵਰਤਾਰੇ ਨੇ, ਇਹ ਜਿਹੜੀ ਗੱਲ ਅੱਜ ਰਾਹੁਲ ਕਹਿ ਰਿਹਾ ਇਹ ਵਾਪਰ ਰਹੀ ਹੈ ਤੇ ਇਸ ਕਰਕੇ ਕਹਿ ਰਿਹਾ। ਪਰ ਦੋਵੇਂ ਧਿਰਾਂ ਅੱਜ ਪੂਰੀ ਲੜਾਈ ਲੜ ਰਹੀਆਂ ਨੇ ਤੇ ਪੂਰੀ ਤਰ੍ਹਾਂ ਪੱਬਾਂ ਭਾਰ ਨੇ ਕਿ ਅਸੀਂ ਸਿੱਖਾਂ ਦੇ ਅਸੀਂ ਹਮਾਇਤੀ ਹਾਂ, ਦੂਜੇ ਵਿਰੋਧੀ ਆ। ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਦੋਨੇ ਹੀ ਪਾਰਟੀਆਂ ਜਿਨ੍ਹਾਂ ਨੇ ਰਾਜ ਕੀਤਾ ਤੇ ਰਾਜ ਕਰ ਰਹੀਆਂ ਨੇ, ਜੇ ਇਹ ਦੇਸ਼ ਲਈ ਸੁਹਿਰਦ ਨੇ, ਇਹ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਨੇ, ਦੇਸ਼ ਦੇ ਵਾਰਸ ਕਹਿੰਦੇ ਨੇ, ਤਾਂ ਸਭ ਤੋਂ ਵੱਡੇ ਦੇਸ਼ ਭਗਤ ਸਿੱਖਾਂ ਦੇ ਵਾਸਤੇ ਆਪਣੇ ਮਨ ਤੋਂ ਸਿੱਖਾਂ ਦੇ ਲਈ ਕਦਰ ਕਰਨੀ ਸਿੱਖ ਲੈਣ, ਤਾਂ ਕਿ ਇਹ ਦੇਸ਼ ਜਿਹੜਾ ਵਾ ਜਿਹਨੂੰ ਸਿੱਖਾਂ ਨੇ ਆਜ਼ਾਦ ਕਰਾਇਆ ਸੀ, ਉਹਦੀ ਏਕਤਾ ਅਖੰਡਤਾ ਜਿਹੜੀ ਆ ਉਹ ਕਾਇਮ ਰਹਿ ਸਕੇ। ਅੱਜ ਇਹ ਸਵਾਲ ਭਾਵੇਂ ਬਹੁਤ ਵੱਡਾ ਹੈ ਕਿ ਰਾਹੁਲ ਗਾਂਧੀ ਅੱਜ ਮਨ ਕਰਕੇ ਸਿੱਖਾਂ ਦੇ ਹਮਾਇਤੀ ਨੇ, ਪਰ ਉਹਦਾ ਜਿਹੜਾ ਉਹ ਮਜ਼ਾਕ ਉਡਾ ਰਹੇ ਨੇ, ਉਹਨੂੰ ਚੁਣੌਤੀ ਦੇ ਰਹੇ ਨੇ ਭਾਜਪਾ ਵਾਲੇ, ਉਹ ਵੀ ਅੰਦਰ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰਨ ਕਿ ਅੱਜ ਸਿੱਖਾਂ ਦੇ ਲਈ ਉਹਨਾਂ ਦਾ ਨਜ਼ਰੀਆ ਇਸ ਦੇਸ਼ ਦੇ ਅੰਦਰ ਕੀ ਹੈ। ਰੱਬ ਖੈਰ ਕਰੇ, ਇਹ ਦੋਵੇਂ ਹੀ ਪਾਰਟੀਆਂ ਜਿਵੇਂ ਅੱਜ ਸਿੱਖਾਂ ਦੀ ਪੈਰਵਾਈ ਕਰ ਰਹੀਆਂ ਨੇ ਤੇ ਸੱਚੇ ਮਨੋਂ ਪੈਰਵਾਈ ਕਰਨ, ਤਾਂ ਕਿ ਦੇਸ਼ ਦੇ ਲਈ ਜਿਹੜੇ ਸੱਚੇ ਦੇਸ਼ ਭਗਤ ਸਿੱਖ ਸੀ, ਉਹ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਦੇ ਮਨ ਉਹਨਾਂ ਦੇ ਲਈ ਇਹਨਾਂ ਦੇ ਮਨ ਦੇ ਅੰਦਰ ਕਦਰ ਹੋਵੇ ਤੇ ਦੇਸ਼ ਜਿਹੜਾ ਮਜ਼ਬੂਤ ਹੋ ਸਕੇ।